ਪ੍ਰਬੰਧਕ ਕਮੇਟੀ ਜਿਹੜਾ ਆਪਣਾ ਪਾਰਲੀਮੈਂਟ ਹੈ, ਉਹਨੂੰ ਤੋੜ ਕੇ ਹਰਿਆਣਾ ਅਲੱਗ ਬਣਾਤਾ, ਜਿਹੜੀ ਅੰਗਰੇਜ਼ ਨਹੀਂ ਕਰ ਸਕੇ। ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰਕੇ ਆਹ ਹਾਲਾਤ ਬਣਾਤੀ ਹੈ। ਤੇ ਅਗਲਾ ਨਿਸ਼ਾਨਾ punjab ਹੈ। ਐਤਕੀਂ punjab 'ਚ ਵੀ ਕਬਜ਼ੇ ਕਰਨ ਲੱਗੇ ਸੀ। ਆ ਬੰਗੀ ਸਾਹਿਬ ਨੂੰ ਪਤਾ ਹੈ ਕਿਵੇਂ ਬੀਜੇਪੀ ਲੱਗੀ ਸੀ ਮੈਂਬਰਾਂ ਦੇ ਉੱਤੇ, ਪਰ ਆਪਣੇ ਦਲੇਰ ਰਹੇ ਸਾਰੇ। ਜੇ ਇੱਥੇ ਕਰ ਲੈਂਦੇ ਫਿਰ ਉਹਨਾਂ ਨੇ ਫੈਸਲਾ ਕਰਨਾ ਸੀ ਅਰਦਾਸ ਕਿਵੇਂ ਕਰਨੀ ਹੈ, ਕਦੋਂ ਕਰਨੀ ਹੈ, ਕੀ ਕਰਨਾ, ਕਿਹੜਾ ਭਾਈ ਕਿੱਥੇ ਲਾਉਣਾ, ਕਿਵੇਂ ਕਰਨਾ। ਹੁਣ ਉਹਨਾਂ ਦੇ ਹੱਥ। ਕਿਉਂ? ਆਪਣੀ ਗਲਤੀ ਕਰਕੇ। ਯਾਰ ਮਾੜੇ ਆ ਚੰਗੇ ਆ, ਪਰ ਫਿਰ ਵੀ ਤੁਹਾਡੇ ਆ। ਮਾੜੇ ਆ ਚੰਗੇ ਆ, ਫਿਰ ਵੀ ਤੁਹਾਡੇ ਆ, ਤੁਹਾਡੀ ਫੌਜ ਹੈ। ਅੱਜ ਅਮਰੀਕਾ ਉੱਤੇ ਕੋਈ ਹਮਲਾ ਨਹੀਂ ਕਰ ਸਕਦਾ, ਝਾਕ ਨਹੀਂ ਸਕਦਾ ਅਮਰੀਕਾ ਤਰਫ, ਕਿਉਂਕਿ ਫੌਜ ਤੋਂ ਡਰਦਾ ਹੈ। ਆਪਣੇ ਤੇ ਹਮਲੇ ਹੋਣ ਲੱਗ ਗਏ। ਕਿਉਂ ਹੋਣ ਲੱਗ ਗਏ? ਕਿਉਂਕਿ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਹੈ। ਕਿਸੇ ਦੀ ਹਿੰਮਤ, ਜੇ Akali Dal ਦੀ ਸਰਕਾਰ ਹੁੰਦੀ, ਤੁਹਾਡੇ ਬਾਰਡਰ ਤੇ ਹਰਿਆਣਾ ਪੁਲਿਸ ਦੀ ਹਿੰਮਤ ਨਹੀਂ ਹੋਣੀ ਸੀ ਇੱਥੇ ਬੰਬ ਸਿੱਟ ਜਾਣ ਤੇ ਗੋਲੀਆਂ punjab ਚ ਆ ਕੇ ਮਾਰ ਦੇਣ। ਕਿਉਂ? ਉਹਨੂੰ ਪਤਾ ਹੈ, ਕਿਉਂਕਿ ਜਿਹੜਾ bhagwant mann ਤੇ ਅਮਿਤ ਸ਼ਾਹ ਇੱਕ ਹੋ ਗਏ ਆ। ਇਸ ਇਲੈਕਸ਼ਨ ਦੇ ਬਾਅਦ aam aadmi party punjab ਦੀ ਟੁੱਟ ਕੇ ਬਣ ਰਹੀ ਹੈ। aam aadmi party punjab bhagwant mann ਅਗਵਾਈ ਕਰੇ, ਬੀਜੇਪੀ ਸਪੋਰਟ ਕਰ ਰਹੀ ਹੈ। ਜਿਵੇਂ ਮਹਾਰਾਸ਼ਟਰ 'ਚ ਉਹਨਾਂ ਨੇ ਸ਼ਿਵ ਸੈਨਾ ਤੋੜੀ, ਉਵੇਂ ਉਹਨਾਂ ਨੇ ਪੱਕਾ ਹੋ ਗਿਆ। ਹੁਣ ਜਦੋਂ bhagwant mann ਨੇ ਇੱਥੇ ਗੋਲੀਆਂ ਚੱਲੀ ਜਾ ਰਹੀਆਂ, ਪੁਲਿਸ ਚੁੱਪ ਕਰਕੇ ਬੈਠੀ ਹੈ, ਦੇਖੀ ਜਾਂਦੀ ਹੈ। ਇੱਥੋਂ ਬੰਦੇ ਚੱਕ ਕੇ ਲੈ ਗਏ। ਹਲੇ ਤਾਂ ਇੱਥੇ ਬਾਰਡਰ ਤੇ ਤੁਹਾਨੂੰ ਬੰਬ ਰੋਕਿਆ ਹੈ। ਤੁਸੀਂ ਆਪਣੀ ਪਾਰਟੀ ਨੂੰ ਨਾ ਤਗੜਾ ਕੀਤਾ ਤੇ ਪਿੰਡਾਂ 'ਚ ਚੱਕ ਕੇ ਲੈ ਕੇ ਜਾਣਗੇ ਤੁਹਾਨੂੰ। ਹਾਲਾਤ ਕੀ ਹੈ punjab ਦੇ? ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੀ ਹੈ, ਘਰ ਘਰ ਨਸ਼ਾ ਫਸਾਤਾ, ਕਿਸੇ ਨੂੰ ਕੋਈ ਪਤਾ ਹੀ ਨਹੀਂ ਕੌਣ ਰਾਜ ਕਰ ਰਿਹਾ, ਕੀ ਹੋ ਰਿਹਾ ਹੈ। ਫਸਲਾਂ ਰੁਲੀਆਂ ਪਈਆਂ। ਅੱਜ ਹੜ੍ਹ ਆਏ ਸੀ, ਇੱਕ ਰੁਪਿਆ ਨਹੀਂ ਮੁਆਵਜ਼ਾ। ਕਹਿੰਦਾ ਸੀ ਬੱਕਰੀਆਂ ਤੇ ਮੁਰਗੀਆਂ ਨੂੰ ਦਊਂਗਾ, ਤੇ ਕਿਹੜਾ ਬੰਦਿਆਂ ਨੂੰ ਨਹੀਂ ਦਿੱਤਾ ਮੁਆਵਜ਼ਾ ਉਹਨੇ। ਆ ਤੁਸੀਂ ਯਾਦ ਕਰੋ ਤਲਵੰਡੀ ਵਾਲਾ ਨਰਮਾ ਖਰਾਬ ਹੋਇਆ ਸੀ, ਬਾਦਲ ਸਾਹਿਬ ਨੇ ਕੀ ਕਿੰਨਾ ਦਿੱਤਾ ਸੀ? ਚੋਣੀਆਂ ਨੂੰ ਵੀ ਦਿੱਤਾ ਸੀ ਝੋਨੇ। ਮੈਂ ਕਹਿੰਦਾ ਝੋਨਾ ਹੁਣ ਗੜੇ ਆ, ਹੁਣੀ ਗੜੇ ਪਏ ਆ। ਆ ਖੁੱਡੀਆਂ ਜਿਹੜਾ ਮੰਤਰੀ ਇਹਨਾਂ ਦਾ, ਇਹਦੇ ਪਿੰਡ ਚੋਂ ਵੀਹ ਕਿਲੋਮੀਟਰ ਆਨੰਦਗੜ੍ਹ ਤੋਂ ਸ਼ੁਰੂ ਹੋਏ ਤੇ ਮੈਨੂੰ ਲੱਗਦਾ ਮੋਗੇ ਤੱਕ ਇੱਕ ਲਾਈਨ ਬਣ ਗਈ ਗੜਿਆਂ ਨੇ, ਪਿੰਡ ਤੇ ਪਿੰਡ ਤਬਾਹ ਹੈ। ਇੱਕ ਦਿਨ ਦੇਖਣ ਵੀ ਨਹੀਂ ਗਿਆ। ਮੈਂ ਸਾਰੇ ਪਿੰਡਾਂ 'ਚ ਗਿਆ ਸੀ, ਇੱਕ ਦਿਨ ਦੇਖਣ ਨਹੀਂ ਗਿਆ। ਰੁਪਈਆ ਕੀ ਦੇਣਾ ਸੀ?
ਆ ਤਾਂ ਉਹਨਾਂ ਨੂੰ ਇਹਨਾਂ ਨੇ ਤਾਂ ਜਿਵੇਂ ਕਹਿੰਦਾ ਪੈਰ ਥੱਲੇ ਬਟੇਰਾ ਆ ਗਿਆ, ਉਹ ਤਾਂ ਕਹਿੰਦਾ ਹੁਣ ਮੁੱਖ ਮੰਤਰੀ ਬਣ ਗਏ। ਇਹਨਾਂ ਨੂੰ ਵੀ ਪਤਾ ਅੱਗੇ ਜ਼ਮਾਨਤ ਜ਼ਬਤ ਹੋਣੀ ਹੈ, ਹੁਣ ਇਹਨਾਂ ਦਾ ਕੰਮ ਤੁਹਾਡੇ ਵਾਸਤੇ ਨਹੀਂ ਹੈ। ਉਹ ਤਾਂ ਸੋਚਦੇ ਆ ਹੁਣ ਸਾਡੀ ਤਾਂ ਗੱਲ ਬਣ ਗਈ, ਹੁਣ ਤੱਕ ਪੰਜ ਸਾਲ ਐਸ਼ ਕਰੋ। ਮੈਨੂੰ ਇੱਕ ਬੰਦਾ ਆਇਆ ਜਿਹੜਾ ਆਮ ਆਦਮੀ ਛੱਡ ਕੇ ਮੇਰੇ ਕੋਲੇ ਆਇਆ, ਪਾਰਟੀ ਸਰੋਪਾ ਦਿੱਤਾ। ਮੈਂ ਹੁਣ ਬੈਠੇ ਬੈਠੇ ਮੇਰੇ ਮੈਂ ਕਿਹਾ ਯਾਰ aam aadmi party ਤੂੰ ਛੱਡੀ ਕਿਉਂ? ਉਹ ਕਹਿੰਦਾ ਜੀ ਮੈਂ ਬੜਾ ਵਰਕਰ ਸੀ ਆਮ ਆਦਮੀ, ਮੈਂ ਉੱਥੇ ਆਮ ਆਦਮੀ ਨੂੰ ਵੋਟਾਂ ਪਾਈਆਂ। ਕਹਿੰਦਾ ਮੈਂ ਆਪਣੇ ਐਮਐਲਏ ਕੋਲੇ ਗਿਆ ਤੇ ਕਿਹਾ ਕਿ ਮੇਰਾ ਪੁਲਿਸ ਮੈਨੂੰ ਫੜਨ ਆਈ ਹੈ ਤੇ ਮੇਰਾ ਕੋਈ ਸਮੱਸਿਆ ਹੈ, ਮੇਰੀ ਮਦਦ ਕਰੋ। ਉਹ ਐਮਐਲਏ ਕਹਿੰਦਾ ਕਿ ਮੇਰੇ ਕੋਲੇ ਅੱਜ ਟਾਈਮ ਨਹੀਂ ਹੈ, ਮੈਂ ਜਾਣਾ ਕਿਤੇ, ਮੇਰੇ ਕੋਲ ਟਾਈਮ ਨਹੀਂ ਹੈ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਤਾਂ ਤੁਸੀਂ ਕਹਿੰਦੇ ਸਾਰਾ ਟਾਈਮ ਹੀ ਸਾਡੇ ਕੋਲੇ ਹੈ, ਹੁਣ ਕਿਉਂ ਨਹੀਂ ਵੋਟ ਪਾਉਂਦੇ? ਉਹ aam aadmi party ਨੇ ਐਮਐਲਏ ਨੇ ਦੱਸਿਆ ਕੀ ਕਿਹਾ ਉਹਨੂੰ? ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ? ਉਹ ਕਹਿੰਦਾ ਤੁਹਾਨੂੰ ਹੀ ਵੋਟ ਪਾਈ ਹੈ। ਕਹਿੰਦਾ ਤੁਸੀਂ ਮੈਨੂੰ ਨਹੀਂ ਵੋਟ ਪਾਈ, ਤੁਸੀਂ ਝਾੜੂ ਨੂੰ ਵੋਟ ਪਾਈ ਹੈ। ਤੁਸੀਂ ਕਿਹੜਾ ਕੋਈ ਐਮਐਲਏ ਦੀ ਸ਼ਕਲ ਦੇਖੀ? ਪੰਜਾਬੀ ਇਹਨਾਂ ਭਾਵੇਂ ਕੋਈ ਮਰਜ਼ੀ ਆ ਗਿਆ, ਝਾੜੂ ਝਾੜੂ ਝਾੜੂ, ਐ ਹੀ ਨਹੀਂ ਪਤਾ ਅੱਧੇ ਪੰਜਾਬ ਨੂੰ ਪਤਾ ਨਹੀਂ ਸੀ ਕਿ ਐਮਐਲਏ ਕਿਹੜਾ ਜਿਹਨੂੰ ਵੋਟ ਪਾ ਰਹੇ ਹੋ। ਉਹ ਕਹਿੰਦਾ ਆ ਮੇਰੇ ਦਰਵਾਜ਼ੇ ਝਾੜੂ ਰੱਖਿਆ, ਉਹਨੂੰ ਜਾ ਕੇ ਪੁੱਛ ਲੈ ਕਿ ਕਿਹਨੇ ਐਸਐਸਪੀ ਨੂੰ ਗੱਲ ਕਰਨਾ, ਝਾੜੂ ਗੱਲ ਕਰੂਗਾ। ਮੈਨੂੰ ਤਾਂ ਕੰਮ ਹੀ ਨਹੀਂ। ਮੇਰੇ ਖਿਲਾਫ ਜਿਹੜਾ ਝਾੜੂ ਵਾਲਾ ਜਿੱਤਿਆ ਨਾ, ਲੜਕੀਆਂ ਦਾ ਵਪਾਰ ਉਹ ਕਰਦਾ ਹੈ, ਬੈਂਕ ਉਹਨੇ ਲੁੱਟਿਆ, ਆਪਣਾ ਉੱਥੋਂ ਦਾ ਪੈਟਰੋਲ ਪੰਪ ਉਹਨੇ ਲੁੱਟਿਆ, ਉਹਦਾ ਬਾਪ ਹਲੇ ਵੀ ਜੇਲ੍ਹ 'ਚ ਹੈ। ਤੁਸੀਂ ਉਹਦਾ ਤੁਸੀਂ ਉਹਨੂੰ ਤੇ ਲੋਕੀ ਦਾ ਹੱਥ ਨਹੀਂ ਮਿਲਾਉਂਦੇ। ਤੇ ਮੈਂ ਇੱਥੇ ਸੇਵਾ ਕਰਦਾ ਰਿਹਾ ਗਲੀਆਂ ਨਾਲ। ਮੈਂ ਜਲਾਲਾਬਾਦ ਇੱਕ ਹਲਕਾ ਐਜਾ ਸੀ ਜਿਹਨਾਂ ਕੋਈ ਕੋਈ ਸੋਚ ਹੀ ਨਹੀਂ ਸਕਦਾ, ਇੰਨਾ ਮਾੜਾ ਹਾਲ ਸੀ। ਸੱਤ ਸਾਲਾਂ 'ਚ ਮੈਂ ਨਕਸ਼ਾ ਬਦਲ ਦਿੱਤਾ, ਪਰ ਨਹੀਂ। ਮੈਂ ਉਹੀ ਸਵਾਲ ਪੁੱਛਿਆ ਸੀ ਜਦੋਂ ਕਿ ਤੁਹਾਡੇ ਪਿੰਡ 'ਚ ਮੋਗੇ ਦਾ ਤੇ ਟਿਊਬਵੈਲ ਤੇ ਉੱਨੀ ਲਾਤੇ, ਪਰ ਹੋਇਆ ਕੀ? ਮੈਂ ਇੱਕ ਪਿੰਡ ਹੈ ਤੁਹਾਡੇ ਬਠਿੰਡੇ 'ਚ, ਆ ਪੁੱਛੋ ਹਲਕੇ 'ਚ, ਮੇਰੇ ਕੋਲੇ ਪਿੰਡ ਵਾਲੇ ਆਏ, ਉਹ ਸਰਕਾਰੀ ਜ਼ਮੀਨ ਤੇ ਉਹ ਪਿਛਲੇ ਸੌ ਸਾਲ ਦੇ ਬੈਠੇ ਸੀ, ਉਦੋਂ ਦੀ ਜ਼ਮੀਨ, ਸਾਰਾ ਪਿੰਡ ਹੀ, ਕਿਸੇ ਦੇ ਨਾਂ ਜ਼ਮੀਨ ਨਹੀਂ ਸੀ ਤੇ ਨਾ ਲੋਨ ਮਿਲਦਾ ਸੀ, ਕੁਛ ਕਰਦਾ ਸੀ। ਤੇ ਮੈਨੂੰ ਕਹਿੰਦੇ ਜੀ ਜ਼ਮੀਨ ਸਾਡੀ ਸਾਰੀ ਲਵਾ ਦਿਓ, ਸਾਡੇ ਨਾਂ ਕਰ ਦਿਓ, ਸਾਰਾ ਪਿੰਡ ਇੱਕ ਮੋਰੀ ਟੱਪੂ ਤੁਹਾਨੂੰ ਦੇਵਾਂਗੇ। ਮੈਂ ਮੈਂ ਸੈਕਟਰੀ ਨੂੰ ਬੁਲਾਇਆ, ਮੈਂ ਕਿਹਾ ਲਿਆ ਤੂੰ ਕਿਰਾਂ ਸਰਕਾਰ ਸੀ, ਮੈਂ ਸਾਰਿਆਂ ਦੇ ਨਾਂ ਤੇ ਰਜਿਸਟਰੀਆਂ ਕਰਾ ਕੇ ਫੜਾਤੀਆਂ। ਉਹ ਇਲੈਕਸ਼ਨ ਦੇ ਬਾਅਦ ਮੈਂ ਭੁੱਲ ਗਿਆ ਉਹਦੇ ਬਾਰੇ, ਮੈਂ ਭੁੱਲ ਗਿਆ ਉਹਦੇ ਇਲੈਕਸ਼ਨ ਦੇ ਬਾਰੇ। ਮੈਂ ਪੁੱਛਿਆ ਆਪਣੇ ਬੰਦੇ ਨੂੰ, ਮੈਂ ਕਿਹਾ ਯਾਰ ਕੀ ਹੋਇਆ ਉਸ ਪਿੰਡ ਦਾ? ਉਹ ਕਹਿੰਦਾ ਛੇ ਸੌ ਤੇ ਹਾਰੇ ਆਪਾਂ।
ਹੁਣ ਇੱਕ ਬਠਿੰਡਾ ਸ਼ਹਿਰ ਦੇਖ ਲਿਓ, ਬਠਿੰਡਾ ਸ਼ਹਿਰ ਕੀ ਹੁੰਦਾ ਸੀ? ਤੁਸੀਂ ਬਠਿੰਡੇ ਜਾਂਦੇ ਹੁੰਦੇ ਸੀ ਵੀਹ ਸਾਲ ਪਹਿਲੇ, ਅੱਜ ਕੀ ਹੈ? ਤੁਸੀਂ ਆਪਣਾ ਇਲਾਕਾ ਦੇਖ ਲਓ, ਕੋਈ ਚੀਜ਼ ਦੀ ਕਮੀ ਹੈ? ਏਮਜ਼ ਵਰਗੇ ਹਸਪਤਾਲ ਆ ਗਏ, ਸੜਕਾਂ ਦੇਖੋ ਨਜ਼ਾਰੇ ਵਾਲੀਆਂ। ਅੱਛਾ, ਗੁਰੂ ਦੀ ਨਗਰੀ ਤਲਵੰਡੀ ਸਾਹਿਬ, ਉਹ ਤਖਤ ਸਾਹਿਬ, ਪਹਿਲੇ ਤੁਸੀਂ ਮੱਥਾ ਟੇਕਣ ਜਾਂਦੇ ਪੰਦਰਾਂ ਸਾਲ, ਬਰਸਾਤਾਂ ਤਾਂ ਜਾ ਹੀ ਨਹੀਂ ਸਕਦੇ ਸੀ, ਟੋਏ ਏਡੇ ਏਡੇ ਹੁੰਦੇ ਸੀ, ਖੁੱਭ ਜਾਂਦੇ ਸੀ, ਗੱਡੀਆਂ ਖੁੱਭ ਜਾਂਦੀਆਂ ਸੀ। ਬਾਦਲ ਸਾਹਿਬ ਨੇ ਜਿੰਨੇ ਤੱਕ ਤਖਤ ਸਾਹਿਬ ਹੈ, ਸ਼ਹਿਰਾਂ ਨੂੰ ਡਿਵੈਲਪ ਕੀਤਾ, punjab ਨੂੰ ਡਿਵੈਲਪ ਕੀਤਾ, ਕੋਈ ਚੀਜ਼ ਦੀ ਕਮੀ ਛੱਡੀ ਨਹੀਂ। ਛੋਟੇ ਛੋਟੇ ਚਾਅ ਪੀਰੀ ਕਿਤੇ, ਪਰ ਆਪਾਂ ਗੱਲਾਂ 'ਚ ਆ ਆ ਕੇ, ਮੈਂ ਉਹੀ ਬੇਨਤੀ ਕਰਦਾ, ਹੁਣ ਤਜਰਬੇ ਕਰਨੇ ਛੱਡ ਦਿਓ, ਬਹੁਤ ਕਰ ਲਏ। ਆ ਆਪਣੇ ਤੋਂ ਸਿਆਣੇ ਗੁਜਰਾਤੀ ਐ, ਤੀਹ ਸਾਲ ਹੋ ਗਏ ਗੁਜਰਾਤੀਆਂ ਨੂੰ ਲਗਾਤਾਰ ਮੋਦੀ ਮੋਦੀ ਕਰੀ ਜਾਂਦੇ, ਭਾਵੇਂ ਜੋ ਮਰਜ਼ੀ ਆ ਜਾਣ। ਆ ਝਾੜੂ ਵਾਲੇ ਠੱਗ ਉੱਥੇ ਵੀ ਗਏ ਸੀ, ਗੱਲ ਨਹੀਂ ਬਣੀ। ਉਹ ਕਹਿੰਦੇ ਸਾਨੂੰ ਲੋੜ ਹੀ ਨਹੀਂ। ਯਾਰ ਤੁਹਾਨੂੰ Akali Dal ਦੇ ਬਗੈਰ ਲੋੜ ਹੀ ਕੀ ਹੈ? ਤੁਹਾਡੀ ਫੌਜ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਜਿਹਨੂੰ ਮਰਜ਼ੀ ਜਾ ਕੇ ਬਾਂਹ ਫੜ ਕੇ ਤੁਸੀਂ ਕੰਮ ਕਰਾ ਸਕਦੇ ਹੋ। ਜਦੋਂ Akali Dal ਦੀ ਸਰਕਾਰ ਮਤਲਬ ਤੁਹਾਡੀ ਸਰਕਾਰ ਹੈ। ਆ ਝਾੜੂ ਵਾਲੇ ਆ ਜਾਣ, ਕਾਂਗਰਸ ਆ ਜਾਣ, ਐਂ ਲੱਗਦਾ ਕੋਈ ਅੰਗਰੇਜ਼ਾਂ ਦੀ ਸਰਕਾਰ ਹੈ। ਗੱਲ ਹੈ ਕਿ ਨਹੀਂ ਦੀ? ਹਲੇ ਤਾਂ ਤੁਸੀਂ ਆਪ ਹੀ ਬ੍ਰੇਕਾਂ ਲਾ ਦੀਆਂ, ਜੇ ਬ੍ਰੇਕ ਨਾ ਲਾਉਂਦੇ ਆ ਦਸ ਸਾਲ ਮਿਲ ਜਾਂਦੇ, ਇੱਥੇ ਹੀ ਕਾਰਖਾਨੇ ਲੱਗ ਜਾਣੇ ਸੀ, ਟੈਕਸਟਾਈਲ ਮਿਲਸ, I T thing. ਅਸੀਂ ਤਾਂ ਹਨੇਰੀ ਲਿਆਈ ਆਉਂਦੇ ਸੀ, ਤੁਸੀਂ ਬ੍ਰੇਕਾਂ ਬ੍ਰੇਕਾਂ ਲਾ ਦੀਆਂ, ਇੱਥੇ ਰੁਕ ਜਾਓ। ਉਹ ਹੁਣ ਨਾ ਕਿਸੇ ਦੀ ਗੱਲ ਚ ਆ ਜਾਓ। ਠੀਕ ਤੋ ਇਸ ਕਰਕੇ ਹੁਣ ਇੱਕੋ ਇੱਕ ਬੇਨਤੀ ਹੈ, ਦੇਖੋ punjab ਨੂੰ ਬਚਾ ਲਓ, ਆਪਣਾ ਘਰ punjab ਹੈ। ਇਹਨਾਂ ਨੂੰ ਕੀ ਫਰਕ ਪੈਂਦਾ ਹੈ? ਡੁੱਬ ਜੇ ਬੀਜੇਪੀ ਨੂੰ ਕੀ ਫਰਕ ਪੈਂਦਾ, ਕਾਂਗਰਸ ਨੂੰ ਕੀ ਫਰਕ ਪੈਂਦਾ, ਝਾੜੂ ਵਾਲੇ ਤਾਂ ਜਮਾ ਹੀ ਨਹੀਂ ਪੈਂਦਾ। ਇਹਨਾਂ ਨੇ ਤਾਂ ਮੈਂ ਤੈਨੂੰ ਅੱਜ ਦੱਸਦਾ, ਝਾੜੂ ਵਾਲਿਆਂ ਨੇ ਤਾਂ ਆਪਣਾ ਬੋਰੀ ਬਿਸਤਰਾ ਪੁੱਟ ਕੇ ਇਲੈਕਸ਼ਨ ਤੋਂ ਬਾਅਦ ਕਿਤੇ ਹੋਰ ਚਲੇ ਜਾਣਗੇ। ਇਹਨਾਂ ਕਹਿੰਦੇ ਇੱਥੇ ਤਾਂ ਗੱਲ ਬਣਦੀ ਨਹੀਂ, ਹੋਰ ਕਿਤੇ ਦੁਕਾਨ ਖੋਲੋ ਜਾ ਕੇ, ਅਸੀਂ ਤਾਂ ਰਹਿਣਾ ਇੱਥੇ ਹੈ। ਸੋ ਇਸ ਕਰਕੇ ਜੇ ਵਾਪਸ ਤੁਸੀਂ ਪੈਨਸ਼ਨਾਂ ਚਾਲੂ ਕਰਾਉਣੀਆਂ, ਵਾਪਸ ਆਟਾ ਦਾਲ ਵਾਪਸ ਘਰ ਘਰ ਆਏ, ਵਾਪਸ ਸ਼ਗਨ ਸਕੀਮ ਚਾਲੂ ਹੋਏ, ਵਾਪਸ ਐਸਸੀ ਨੂੰ ਸਕਾਲਰਸ਼ਿਪ ਮਿਲੇ, ਵਾਪਸ ਤੁਹਾਡੇ ਪਿੰਡਾਂ 'ਚ ਗ੍ਰਾਂਟ ਆਉਣ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੇ ਦੱਸੋ ਟਿਊਬਵੈੱਲ ਕਨੈਕਸ਼ਨ ਕਿੰਨੇ ਬੰਦਿਆਂ ਕੋਲ ਹੈ ਨਹੀਂ? ਹੱਥ ਖੜੇ ਕਰਿਓ। ਹੈ ਨਹੀਂ ਜਿਹਦੇ ਕੋਲ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਹੈ ਨਹੀਂ। ਜਿਸ ਦਿਨ ਸਰਕਾਰ ਬਣਾ ਦੂੰ, ਪਹਿਲੇ ਹਫਤੇ ਸਾਰਿਆਂ ਨੂੰ ਦੇ ਦੂੰ। ਉਹ ਪਹਿਲੇ ਵੀ ਆਪਾਂ ਹੀ ਦਿੱਤੇ ਸੀ। ਆਹ ਦਸ ਦੱਸੋ ਦੇ ਪੁੱਛ ਲਓ ਕਿਸ ਨੇ ਦਿੱਤੇ?
ਪਰ ਹੁਣ ਤੁਹਾਡੇ ਹੱਥ 'ਚ ਹੈ। ਉਹ ਜਿਹੜੇ ਬ੍ਰੇਕ ਤੇ ਪੈਰ ਰੱਖਿਆ ਸੀ ਨਾ, ਬ੍ਰੇਕ ਤੇ ਚੱਕ ਕੇ ਹੁਣ ਐਕਸਲੇਟਰ ਤੇ ਰੱਖ ਦਿਓ ਕਿ Akali Dal ਦੇ ਸਪੀਡ ਵਧਾ ਦਿਓ। ਸੋ ਆ ਜਿਹੜੀ ਲੜਾਈ ਹੁਣ ਤੁਹਾਡੀ ਲੜਾਈ ਹੈ, ਆ ਤੁਹਾਡੇ ਪਿੰਡਾਂ ਦੀ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਲੜਾਈ ਹੈ ਇਹਨਾਂ ਦਿੱਲੀ ਵਾਲੀ ਚੋਰਾਂ ਦੇ ਖਿਲਾਫ। ਆ ਸਾਰੇ ਦਿੱਲੀ ਵਾਲੇ ਹੋ ਜਾਈ ਹੈ, ਇਹਨਾਂ ਨੂੰ ਆਪਾਂ ਪੜਨ ਨਾ ਦਈਏ। ਜਿਵੇਂ ਪਹਿਲੀ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ, ਉਵੇਂ ਪਹਿਲੀ ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰ ਦਈਏ। ਕੋਈ ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਹੀਂ ਪਿੰਡ 'ਚ ਪੈਣ ਦੇਣੀ। ਆਪਾਂ ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ Akali Dal ਨੂੰ ਲਾਈਏ। ਤੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ, ਬਹੁਤ ਵਧੀਆ ਇਕੱਠ ਕੀਤਾ ਹੈ, ਬੜੀ ਖੁਸ਼ੀ ਹੈ। ਰਵੀਪ੍ਰੀਤ ਵੀ ਹੁਣ ਆਪਣੇ ਪਰਿਵਾਰ ਦੇ, ਮੇਰਾ ਸਾਡੇ ਦਾ, ਮੈਂ ਤੁਹਾਨੂੰ ਦੱਸਾਂ, ਮੇਰੇ ਸਾਲੇ ਨਾਲ ਇਹਦਾ ਬਹੁਤ ਇਕੱਠੇ ਹੀ ਰਹੇ, ਇਕੱਠੇ ਹੀ ਪੜ੍ਹੇ ਆ, ਇਕੱਠੇ ਹੀ, ਬਸ ਹੋਰ ਨਹੀਂ ਪੁੱਛਦਾ। ਸੋ ਸੋ ਆ ਸੋ ਮੇਰਾ ਸਾਡੇ ਪਰਿਵਾਰ ਦਾ ਜੀ ਹੈ ਤੇ ਬੰਗੀ ਸਾਹਿਬ ਤਾਂ ਸਾਡੇ ਮਤਲਬ ਬਾਦਲ ਸਾਹਿਬ ਦੇ ਮਤਲਬ ਪੱਕੇ, ਉਹ ਦੱਸਾਂ ਕੀ ਹੈ, ਨਰ ਬੰਦੇ ਆ। Akali Dal ਨੇ ਦੱਸਾਂ ਕੀ ਹੈ, ਤੁਹਾਡੇ ਕਰਕੇ ਤਾਂ Akali Dal ਖੜਾ ਹੈ। ਸਾਡੇ ਤਰਫ ਤਾਂ ਬੜੇ ਫੌਜਾਂ ਆਈਆਂ ਮਾਰਨ ਵਾਸਤੇ, ਆਪਣੇ ਬੰਦੇ ਹੀ ਤਗੜੇ ਆ ਜਿਹੜੇ ਲੱਗੇ ਰਹੇ। ਚਲੋ ਦੋ ਤਿੰਨ ਪੰਜ ਸੱਤ ਸਾਲ ਪਿੱਛੇ ਹੋ ਜਾਈਦਾ, ਪਰ ਫਿਰ ਫੌਜਾਂ। ਹੁਣ ਮੈਂ ਦੇਖਿਆ, ਮੈਂ ਤੈਨੂੰ ਅੱਜ ਦੱਸਦਾ, ਤੇਰਾਂ ਸੀਟਾਂ ਤੋਂ ਅੱਜ ਦੀ ਤਰੀਕ 'ਚ ਮੈਨੂੰ ਦਸ ਤੋਂ ਵੱਧ ਆਪਾਂ ਇਕੱਲੇ ਹੀ ਜਿੱਤਾਂਗੇ। ਤੇ ਮੈਂ ਕਹਿੰਦਾ ਜੇ punjab ਫੈਸਲਾ ਕਰ ਲੈ, ਕੋਈ ਪਤਾ ਨਹੀਂ, ਜੇ ਤੁਸੀਂ ਬਾਨਵੇਂ ਉਹ ਪਾਗਲਾਂ ਨੂੰ ਜਿਤਾ ਸਕਦੇ ਆ, ਤੁਹਾਡੀ ਤਾਂ ਆਪਣੀ ਫੌਜ ਹੈ। ਤੇ ਮੈਂ ਕਹਿੰਦਾ ਮਨ ਬਣਾ ਲਓ, ਤੇਰਾਂ ਦੀਆਂ ਤੇਰਾਂ ਜਿੱਤ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।